ਨਮਸਕਾਰ, sach kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਜ਼ਮੀਨ ਘੁਟਾਲੇ ਵਿੱਚ ਝਾਰਖੰਡ ਦੇ ਮੁੱਖ ਮੰਤਰੀ ਹੇਮੰਤ ਸੋਰੇਨ ਤੋਂ ਈਡੀ ਨੇ ਦੁਬਾਰਾ ਕੀਤੀ ਪੁੱਛਗਿੱਛ। ਸੱਤ ਅਧਿਕਾਰੀਆਂ ਦੀ ਟੀਮ ਦੁਪਹਿਰ ਮੁੱਖ ਮੰਤਰੀ ਹਾਊਸ ਪਹੁੰਚੀ। ਟੀਮ ਨੇ ਰਾਂਚੀ ਦੇ ਨਾਲ ਦਿੱਲੀ ਦੇ ਅਧਿਕਾਰੀ ਵੀ ਰਹੇ ਮੌਜੂਦ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀਹ ਜਨਵਰੀ ਨੂੰ ਈਡੀ ਨੇ ਸਾਢੇ ਸੱਤ ਘੰਟੇ ਕੀਤੀ ਸੀ ਹੇਮੰਤ ਸੋਰੇਨ ਦੇ ਨਾਲ ਪੁੱਛਗਿੱਛ। ਸਦਨ ਦਾ ਬਜਟ ਇਜਲਾਸ ਹੋਇਆ ਸ਼ੁਰੂ। ਨਵੀਂ ਸੰਸਦ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦਾ ਹੋਇਆ ਪਹਿਲਾ ਸੰਬੋਧਨ। ਕਿਹਾ, ਰਾਮ ਮੰਦਿਰ ਦੀ ਆਕਾਂਸ਼ਾ ਸਦੀਆਂ ਤੋਂ ਸੀ, ਜੋ ਇਸ ਸਾਲ ਹੋਈ ਪੂਰੀ। ਇਸ ਮੌਕੇ ਤੇ ਉਹਨਾਂ ਨੇ ਸੰਸਦਾਂ ਨੂੰ ਮਹਿਲਾ ਆਰਕਸ਼ਣ ਕਾਨੂੰਨ ਬਣਾਉਣ ਦੇ ਲਈ ਦਿੱਤੀ ਵਧਾਈ। ਸ਼ਰਾਬ ਘੁਟਾਲੇ ਮਾਮਲੇ ਵਿੱਚ ਜਾਂਚ ਏਜੰਸੀ ਏਯੂ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਇੱਕ ਵਾਰ ਮੁੜ ਤੋਂ ਸੰਮਨ ਕੀਤਾ ਜਾਰੀ। ਏਜੰਸੀ ਨੇ ਕੇਜਰੀਵਾਲ ਨੂੰ ਪੰਜਵੀਂ ਵਾਰ ਸੰਮਨ ਭੇਜ ਕੇ ਦੋ ਫਰਵਰੀ ਨੂੰ ਪੁੱਛਤਾਛ ਲਈ ਸੱਦਿਆ। ਸੰਮਨ ਨੂੰ ਦੇਖਦੇ ਹੋਏ ਮੁੱਖ ਮੰਤਰੀ ਕੇਜਰੀਵਾਲ ਬੋਲੇ, ਬਦਲੇ ਦੀ ਭਾਵਨਾ ਤੋਂ ਨਾ ਕੀਤੀ ਜਾ ਰਹੀ ਮੇਰੇ ਤੇ ਕਾਰਵਾਈ। ਕਿਸ਼ਨਗੰਜ ਵਿੱਚ ਭਾਰਤ ਜੋੜੋ ਨਿਆਂ ਯਾਤਰਾ ਦਰਮਿਆਨ ਉਮੜੇ ਲੋਕ। ਕਾਂਗਰਸ ਆਗੂ ਰਾਹੁਲ ਗਾਂਧੀ ਨੇ ਲੋਕਾਂ ਨੂੰ ਕੀਤਾ ਸੰਬੋਧਿਤ। ਇਸ ਦਰਮਿਆਨ ਰਾਹੁਲ ਤੋਂ ਛੇ ਸਾਲ ਦੇ ਬੱਚੇ ਨੇ ਪੁੱਛਿਆ, ਤੁਹਾਡੀ ਸ਼ਾਦੀ ਕਦ ਹੋਏਗੀ? ਇਸ ਤੇ ਰਾਹੁਲ ਗਾਂਧੀ ਬੋਲੇ, ਜਦ ਕੰਮ ਖਤਮ ਹੋ ਜਾਏਗਾ ਉਦੋਂ ਸੋਚਾਂਗੇ, ਅਜੇ ਬਹੁਤ ਕੰਮ ਬਾਕੀ ਹੈ। ਤਮਿਲਨਾਡੂ ਦੇ ਮੰਦਰਾਂ ਵਿੱਚ ਗੈਰ ਹਿੰਦੂਆਂ ਤੇ ਪ੍ਰਵੇਸ਼ ਤੇ ਲੱਗੀ ਰੋਕ। ਮਦਰਾਸ ਹਾਈ ਕੋਰਟ ਨੇ ਸਰਕਾਰ ਨੂੰ ਦਿੱਤਾ ਆਦੇਸ਼। ਕੋਰਟ ਨੇ ਕਿਹਾ, ਮੰਦਿਰ ਪਿਕਨਿਕ ਸਪੌਟ ਨਹੀਂ ਹੈ, ਗੇਟ ਤੇ ਨੋ ਐਂਟਰੀ ਦਾ ਬੋਰਡ ਲਗਾਓ। ਕੋਰਟ ਨੇ ਕਿਹਾ, ਹਿੰਦੂਆਂ ਦੇ ਆਪਣੇ ਧਰਮ ਨੂੰ ਮੰਨਣ ਅਤੇ ਉਹਨਾਂ ਦਾ ਪਾਲਣ ਕਰਨ ਦਾ ਹੈ ਮੌਲਿਕ ਅਧਿਕਾਰ। ਹਰਿਆਣਾ ਦੇ ਬਹਾਦੁਰਗੜ੍ਹ ਵਿੱਚ ਅੱਠ ਦਿਨ ਦੀ ਇੱਕ ਨਵਜਾਤ ਬੱਚੀ ਦਾ ਸ਼ਵ ਹੋਇਆ ਬਰਾਮਦ। ਸ਼ਵ ਨੂੰ ਪੁਰਾਣੇ ਕੋਰਟ ਪਰਿਸਰ ਦੇ ਸਮੀਪ ਸਿੱਟਿਆ ਗਿਆ, ਜਿੱਥੇ ਨੋਚ ਰਹੇ ਸੀ ਅਵਾਰਾ ਕੁੱਤੇ। ਸੂਚਨਾ ਦੇ ਬਾਅਦ ਮੌਕੇ ਤੇ ਸੈਕਟਰ ਛੇ ਥਾਣਾ ਪੁਲਿਸ ਅਤੇ ਫੋਰੈਂਸਿਕ ਟੀਮ ਪਹੁੰਚੀ। ਸ਼ਵ ਨੂੰ ਕਬਜ਼ੇ ਵਿੱਚ ਲੈ ਕੇ ਪੁਲਿਸ ਨੇ ਅਗਲੇਰੀ ਜਾਂਚ ਕੀਤੀ ਸ਼ੁਰੂ। ਹਰਿਆਣਾ ਕੈਬਨਿਟ ਦੁਆਰਾ ਬਜਟ ਇਜਲਾਸ ਦੀ ਡੇਟ ਫਾਈਨਲ ਕਰਨ ਦੇ ਬਾਅਦ ਕਾਂਗਰਸ ਹੋਈ ਐਕਟਿਵ। ਵੀਹ ਫਰਵਰੀ ਨੂੰ ਸਦਨ ਵਿੱਚ ਸਰਕਾਰ ਨੂੰ ਘੇਰਨ ਦੇ ਲਈ ਕਾਂਗਰਸ ਨੇ ਸੱਤ ਫਰਵਰੀ ਨੂੰ ਵਿਧਾਇਕ ਦਲ ਦੀ ਸੱਦੀ ਬੈਠਕ। ਬੈਠਕ ਵਿੱਚ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਦੇ ਨਾਲ ਪਾਰਟੀ ਦੇ ਸਾਰੇ ਵਿਧਾਇਕ ਬਜਟ ਇਜਲਾਸ ਨੂੰ ਲੈ ਕੇ ਬਣਾਉਣਗੇ ਰਣਨੀਤੀ। ਪਾਰਟੀ ਇਸ ਵਾਰ ਸਰਕਾਰ ਦੁਆਰਾ ਲਿੱਤੇ ਜਾ ਰਹੇ ਹਜ਼ਾਰਾਂ ਕਰੋੜ ਦੇ ਕਰਜ਼ ਨੂੰ ਬਣਾਵੇਗੀ ਮੁੱਦਾ। ਹਰਿਆਣਾ ਵਿੱਚ ਲੋਕਾਂ ਦੇ ਸੱਤ ਕਰੋੜ ਲੈ ਕੇ ਭੱਜੀ ਕੰਪਨੀ, ਬਿਜਲੀ ਬਿੱਲ ਘੱਟ ਆਉਣ ਦਾ ਲਾਲਚ ਦੇ ਕੇ ਬਿਜਲੀ ਮਿੱਤਰਾ ਕੋਡ ਬੋਰਡ ਬਣਾਇਆ। ਸੋਨੀਪਤ ਵਿੱਚ ਇਸ ਵਿਦੁੱਤ ਕਾਰਡ ਨੂੰ ਲੈ ਕੇ ਲਗਭਗ ਸੋਲਾਂ ਸੌ ਲੋਕਾਂ ਨੂੰ ਬਣਾਇਆ ਗਿਆ ਆਪਣੀ ਠੱਗੀ ਦਾ ਸ਼ਿਕਾਰ। ਬਿਜਲੀ ਬਿੱਲ ਘੱਟ ਆਉਣ ਅਤੇ ਸਬਸਿਡੀ ਦੇਣ ਦਾ ਦਿੱਤਾ ਗਿਆ ਸੀ ਝਾਂਸਾ। ਪੁਲਿਸ ਨੇ ਕੰਪਨੀ ਤੋਂ ਜੁੜੇ ਦਸ ਲੋਕਾਂ ਦੇ ਖਿਲਾਫ ਦਰਜ ਕੀਤਾ ਧੋਖਾਧੜੀ ਦਾ ਮਾਮਲਾ। ਕੈਨੇਡਾ ਪੁਲਿਸ ਨੇ ਪੰਜਾਬੀ ਨੌਜਵਾਨ ਦੀ ਹੱਤਿਆ ਮਾਮਲੇ ਵਿੱਚ ਨਾਬਾਲਿਗ ਨੂੰ ਕੀਤਾ ਗ੍ਰਿਫਤਾਰ। ਦੋ ਮਹੀਨਿਆਂ ਤੋਂ ਨਾਬਾਲਿਗ ਨੂੰ ਲੱਭ ਰਹੀ ਸੀ ਕੈਨੇਡਾ ਪੁਲਿਸ। ਪ੍ਰਿਤਪਾਲ ਸਿੰਘ ਦੇ ਰੂਪ ਵਿੱਚ ਹੋਈ ਨਾਬਾਲਿਗ ਦੀ ਪਹਿਚਾਣ। ਪੰਜਾਬ ਦੇ ਹੀ ਇੱਕ ਨੌਜਵਾਨ ਨੂੰ ਮਾਰੀ ਸੀ ਗੋਲੀ, ਇਲਾਜ ਦਰਮਿਆਨ ਹੋਈ ਸੀ ਮੌਤ। ਪੁਲਿਸ ਇਸ ਮਾਮਲੇ ਵਿੱਚ ਪੁੱਛਗਿੱਛ, ਹੱਤਿਆ ਦੇ ਕਾਰਨਾਂ ਦਾ ਜਲਦ ਹੋਵੇਗਾ ਵੱਡਾ ਖੁਲਾਸਾ। ਪੰਜਾਬ ਜਲੰਧਰ ਵਿੱਚ ਇੱਕ ਗੱਡੀ ਨੇ ਨੇ ਪੰਜ ਜਣਿਆਂ ਨੂੰ ਰੌਂਦਿਆ, ਤਿੰਨ ਲੋਕਾਂ ਦੀ ਮੌਕੇ ਤੇ ਹੀ ਮੌਤ, ਉੱਥੇ ਦੋ ਲੋਕ ਜ਼ਿੰਦਗੀ ਅਤੇ ਮੌਤ ਦੇ ਵਿੱਚ ਲੜ ਰਹੇ ਜੰਗ। ਜ਼ਖਮੀਆਂ ਨੂੰ ਇਲਾਜ ਦੇ ਲਈ ਜਲੰਧਰ ਦੇ ਸਿਵਲ ਹਸਪਤਾਲ ਵਿੱਚ ਕਰਵਾਇਆ ਗਿਆ ਭਰਤੀ। ਹਾਦਸਾ ਜਲੰਧਰ ਅੰਮ੍ਰਿਤਸਰ ਹਾਈਵੇ ਤੇ ਉੱਥੇ ਈ ਰਿਕਸ਼ਾ ਦੇ ਵਿੱਚ ਪੰਜ ਵਿਅਕਤੀਆਂ ਨੂੰ ਤੇਜ਼ ਰਫ਼ਤਾਰ ਆਈ ਕਾਰ ਨੇ ਰੌਂਦ ਸਿੱਟਿਆ ਸੀ। ਉੱਥੇ ਆਰੋਪੀ ਆਰੋਪੀ ਦੀ ਗ੍ਰਿਫਤਾਰੀ ਦੇ ਮੰਗ ਤੇ ਅੜੇ ਹੋਏ ਨੇ ਪਰਿਜਨ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sach kahoon Punjabi ਚੈਨਲ।